ਬਾਕੀ ਸਾਰੇ ਬੰਦ ਕਰ ਦਿਓ, ਗੱਲ ਨਹੀਂ ਚੱਲਦੇ ਚੱਲਦੀ ਹੈ।
ਕੀ ਹੋਇਆ? ਕਹਿੰਦਾ ਨਹੀਂ ਕਰਨੀ। ਉਹ ਨਹੀਂ ਕਰਨੀ, ਰਹਿਣ ਦਿਓ, ਆਜੋ ਕਰਾ ਦਿੰਦੇ ਆ, ਰਹਿਣ ਦਿਓ, ਆਜੋ। ਨਹੀਂ ਨਹੀਂ, ਰਹਿਣ ਦਿਓ ਬੇ, ਇਹਨੂੰ ਕਹ ਤੂੰ ਕੱਲਾ ਖੋਲ ਲੈ, ਕੋਈ ਗੱਲ ਨਹੀਂ।
ਜਾ ਕੇ ਟਰਾਲੀ ਮੂਹਰੇ ਮਾਰਦੇ ਤੁਸੀਂ ਬੈਂਕ ਦੇ ਮੂਹਰੇ ਚੱਕ ਲਿਓ ਭੈਣ ਨੂੰ, ਮੁੜ ਕੇ ਆ ਜਾਓ ਬਾਹਰ ਨੂੰ ਤੁਸੀਂ ਵੀ ਫੇਰ।
ਤੁਸੀਂ ਕੱਲਾ ਕਰ ਲਓ, ਤੂੰ ਕਹਿ ਕੰਮ ਕਰ ਲਓ, ਕੋਈ ਗੱਲ ਨਹੀਂ। ਤੁਸੀਂ ਅਡਵਾਨੀ ਬਣ ਜਾਓ ਇੱਕ ਦਿਨ ਚ, ਕੋਈ ਗੱਲ ਨਹੀਂ।
ਸਾਰੇ ਭਾਈਚਾਰਾ ਬੰਦ ਹੈ ਤੁਹਾਡਾ, ਪਤਾ ਨਹੀਂ ਤੇਰੀ ਬੈਂਕ ਦੀ ਬੰਦ ਹੁੰਦੀ ਹੈ।
ਰਹਿਣ ਦਿਓ, ਆਜੋ, ਕੋਈ ਗੱਲ ਨਹੀਂ। ਮੈਂ ਕਿਹਾ ਅੱਜ
ਧਰਨਾ ਫਿਰ ਤੁਹਾਡੇ ਤੇ ਲਾ ਦੇ ਕਿ ਮੁੜ ਕੇ ਗਾਹਕ ਲੈ ਨਾ ਤੁਹਾਡੇ ਕੋਲ ਆ।
ਲ- ਲੱਲੀ ਸਾਹਿਬ, ਲੱਲੀ ਸਾਹਿਬ, ਲੱਲੀ ਸਾਹਿਬ, ਲੱਲੀ ਸਾਹਿਬ,
ਡਰਾਮੇ ਲੱਗੇ ਹੋ ਤੁਸੀਂ ਐਵੇਂ ਸਾਰੇ ਦਾ ਫੁੱਦੂ ਬਣਾ ਮਿੰਟ ਬਾਅਦ ਅਗਲਾ ਆ ਜਾਂਦਾ।
ਉਹ ਰਹਿਣ ਦਿਓ। ਉਹ ਦੇਖੋ, ਮੇਰੀ ਗੱਲ ਸੁਣੋ, ਤੁਹਾਨੂੰ ਹੱਥ ਜੋੜ ਕੇ ਬੇਨਤੀ ਕੀਤੀ ਆ, ਜਾਂ ਸਾਰਾ ਪੰਜਾਬ ਬੰਦ ਆ, ਸਾਰੇ ਬਾਜ਼ਾਰ ਬੰਦ ਆ, ਆਪਾਂ ਕਿਤੇ ਇਕੱਲੇ ਥੋੜੋ ਵੱਡੇ ਆ। ਤੁਸੀਂ ਵੀ ਐਸੇ ਪੰਜਾਬ ਦੇ ਵਸਨੀਕ ਆ। ਲੜਾਈ ਸਾਡੀ ਤਾਂ ਨਹੀਂ, ਪੰਜਾਬ ਦੀ ਆ। ਇਹ ਲੜਾਈ ਪੰਜਾਬ ਦੀ ਆ, ਇਹ ਲੜਾਈ। ਭਾਜੀ, ਤੂੰ ਵੀ ਐਸੇ ਪੰਜਾਬ ਦਾ ਵਸਨੀਕ ਆ ਵੀਰੇ। ਇਹ ਤੇਰੇ ਨਿਆਣਿਆਂ ਦੀ ਲੜਾਈ ਆ, ਸਾਡੇ ਦੀ ਵੀ ਆ। ਸਾਡੀ ਲੜਾਈ ਇਕੱਲਿਆਂ ਦੀ ਨਹੀਂ ਉਹ ਭਰਾਵੋ, ਇਹ ਲੜਾਈ ਪੰਜਾਬ ਦੀ ਆ, ਪੰਜਾਬ ਦੀ। ਪੰਜਾਬ 'ਚ ਆਪਾਂ ਰਹਿਣਾ, ਪੰਜਾਬ ਦੀ ਲੜਾਈ ਲੜਨੀ ਆਪਾਂ, ਇਕੱਲੇ ਇਕੱਲੇ ਨਾ ਲੜੀਏ।
ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਪੰਜਾਬ ਦੀ ਲੜਾਈ ਤੁਹਾਡੇ ਪੰਜਾਬ ਦੇ ਵਾਸੀ ਬਾਰਡਰਾਂ ਤੇ ਲੜ ਰਹੇ ਹੈ। ਉਹ ਬੁੱਢਾ ਜਰਨੈਲ ਮਰਨ ਕੰਢੇ ਪਿਆ, ਮਰਨ ਵਰਤ ਤੇ ਬੈਠਾ ਹੈ ਤੇ ਇੱਕ ਦਿਨ ਵਾਸਤੇ ਆਪਾਂ ਦੁਕਾਨਾਂ ਨਹੀਂ ਬੰਦ ਕਰ ਸਕਦੇ। ਸਾਰੇ ਵੀਰਾਂ ਨੂੰ ਬੇਨਤੀ ਹੈ, ਚਾਰ ਵਜੇ ਤੱਕ ਸਹਿਯੋਗ ਕਰੋ।
ਆ ਬੰਦ ਆ, ਬੰਦ।
ਦੇਖੋ, ਸਾਰਾ ਬਾਜ਼ਾਰ ਬੰਦ ਹੈ ਤੇ ਗੁਆਂਢੀ ਦਾ ਘਰ ਦੇਖ ਕੇ ਆਪਣਾ ਵੀ ਦੇਖ ਲਈਦਾ ਹੁੰਦਾ ਹੈ।
ਅੰਕਲ, ਆ ਬੰਦ ਕਰਾਓ ਜੀ।
ਜੇ ਗੁਆਂਢੀ ਦੇ ਘਰ ਸੋਗ ਹੈ ਤੇ ਆਪਣੇ ਘਰ ਖੀਰ ਨਹੀਂ ਪਕਾਈ ਦੀ। ਤੇ ਸਾਰੇ ਵੀਰਾਂ ਨੂੰ ਬੇਨਤੀ, ਸਾਥ ਦਿਓ। ਸਾਰੇ ਦੁਕਾਨਦਾਰ ਕੱਲ ਦੇ ਵੀਡੀਓ ਪਾਉਂਦੇ ਆ ਵੀ ਅਸੀਂ ਬੰਦ ਰੱਖਣੀ ਹੈ। ਸਾਰੀਆਂ ਐਸੋਸੀਏਸ਼ਨਾਂ ਨੇ ਸਾਥ ਦਿੱਤਾ ਤੇ ਕੁਛ ਕੁ ਦੁਕਾਨਦਾਰ ਵੀਰ ਸਾਡਾ ਸਾਥ ਨਹੀਂ ਦੇ ਰਹੇ, ਚੰਗੀ ਗੱਲ ਨਹੀਂ। ਸੋ ਵੀਰੋ, ਪਿਆਰ ਦਾ ਸਬੂਤ ਦਿਓ, ਆਪਾਂ ਪੰਜਾਬ ਦੀ ਲੜਾਈ ਲੜ ਰਹੇ ਹਾਂ। ਤੁਹਾਡਾ ਸਹਿਯੋਗ ਸਾਡੇ ਲਈ ਬਹੁਤ ਜ਼ਰੂਰੀ ਹੈ। ਤੁਹਾਡੇ ਬਿਨਾਂ ਅਸੀਂ ਕੁਛ ਨਹੀਂ, ਸਾਡੇ ਬਿਨਾਂ ਤੁਸੀਂ ਕੁਛ ਨਹੀਂ। ਸੋ ਆਪਸੀ ਤਾਲਮੇਲ, ਪਿਆਰ, ਭਾਈਚਾਰਾ ਬਣਾ ਕੇ ਚਾਰ ਵਜੇ ਤੱਕ ਦੁਕਾਨਾਂ ਬੰਦ ਰੱਖੋ, ਉਸ ਤੋਂ ਬਾਅਦ ਖੋਲ੍ਹ ਲਿਓ ਜੀ। ਤੇ ਸਾਰੇ ਦੁਕਾਨਦਾਰ ਵੀਰ ਸਾਡੀ ਇਸ ਬੇਨਤੀ ਨੂੰ ਕਬੂਲਿਓ ਜੀ। ਆਜੋ ਜੀ ਸ਼ਰਨਜੀਤ ਜੀ, ਆਪਾਂ ਮੁੜ ਕੇ ਆਉਂਦੇ ਆ ਵਾਪਸ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਨਾਲ ਸਾਡਾ ਪੰਗਾ ਚੱਲੀ ਜਾਂਦਾ ਪੰਜਾਬ ਦਾ। ਬੈਂਕ ਆਫ ਇੰਡੀਆ ਨੂੰ ਬੇਨਤੀ ਹੈ, ਚਾਰ ਵਜੇ ਤੱਕ ਬੰਦ ਕੀਤੀ ਜਾਵੇ ਜੀ। ਪਿਆਰ ਦਾ ਸਬੂਤ ਦਿਓ, ਲੜਾਈ ਪੰਜਾਬ ਦੀ ਹੈ, ਪੰਜਾਬ ਦੇ ਹੱਕਾਂ ਦੀ ਲੜਾਈ ਹੈ। ਅੱਗੋਂ ਤੁਹਾਡਾ ਮਰਨ ਵਰਤ ਤੇ ਬੈਠਾ ਹੈ ਤੇ ਤੁਹਾਡੇ ਲੋਕ ਬਾਰਡਰਾਂ ਤੇ ਜੂਝੀ ਜਾਂਦੇ ਆ। ਤੁਸੀਂ ਇੱਕ ਦਿਨ ਵਾਸਤੇ ਪਿਆਰ ਦਾ ਸਬੂਤ ਦਿਓ, ਇਹਨੂੰ ਬੰਦ ਕਰੋ ਜੀ। ਕਿਹੜਾ ਕੱਢ ਕੇ ਯਾਰ।
ਹਾਂਜੀ, ਆ ਮੇਰੇ ਵੀਰ ਯਾਰ, ਕੋਟਕ ਵਾਲੇ ਭਰਾਵਾਂ ਨੂੰ ਬੇਨਤੀ ਹੈ ਯਾਰ, ਸਪੈਸ਼ਲ ਸਿੱਧਾ ਨਾ ਡਿੱਕਿਆ ਕਰੋ। ਆਪਾਂ ਫਗਵਾੜੇ ਦੇ ਇੱਕ ਸਾਰੇ ਭੈਣ ਜੀ, ਏਦਾਂ ਨਾ ਕਰੋ, ਬੈਂਕ ਯਾਰ ਬੰਦ ਕਰੋ ਮੇਰਾ ਵੀਰ। ਮੌਕਾ ਦਿੰਦੇ ਆ ਵੀ ਜਾ ਕੇ ਪਕੌੜੇ ਪਕੌੜੇ ਖਾਓ, ਨਾ ਸਾਡਾ ਲੱਗਣਾ ਵੀ ਉਹ ਬੰਦ ਕਰਾ ਕੇ ਜੀ। ਮੇਰਾ ਵੀਰ, ਸਾਰੇ ਪਿਆਰ ਦਾ ਸਬੂਤ। ਸਾਰੇ ਬੇਨਤੀ ਹੈ, ਤੁਸੀਂ ਸਾਡੇ ਭੈਣ ਭਰਾ ਹੋ, ਪਿਆਰ ਦਾ ਸਬੂਤ ਦਿਓ। ਚਾਰ ਵਜੇ ਤੱਕ ਆਪਾਂ ਪੰਜਾਬ ਦੇ ਹੱਕ ਹਕੂਕਾਂ ਦੀ ਲੜਾਈ ਨੂੰ ਕਮਰਿਆਂ 'ਚ ਕੰਮ ਕਰਾਉਣ ਦਾ ਸਵਾਦ ਤਾਂ ਆਵੇ। ਉਹ ਕੋਈ ਅਫਸਰ ਕਿਤੇ ਲੱਭਦਾ, ਕੋਈ ਕਿਤੇ ਲੱਭਦਾ। ਫੇਰ ਮੈਂ ਕਹਿੰਦਾ, ਉਹ ਪੰਜ ਜੱਜ, ਦੋ ਤਹਿਸੀਲਦਾਰ, ਇੱਕ ਐਸਡੀਐਮ, ਅੱਠ ਅਫਸਰ ਇੱਥੇ ਰੋਜ਼ ਆਉਂਦੇ ਆ, ਅੱਠ ਅਫਸਰ, ਤੇ ਪਬਲਿਕ ਦੇ ਪਿਸ਼ਾਬ ਕਰਨ ਵਾਸਤੇ ਬਾਥਰੂਮ ਨਹੀਂ। ਇਹ ਸਾਡੇ ਤਰਾਸਦੀ ਆ, ਸਾਡੀ ਪ੍ਰਾਪਤੀ ਨਹੀਂ। ਉਹ ਦੱਸੋ, ਉਹ ਤਹਿਸੀਲ 'ਚ ਬੀਬੀਆਂ ਨੇ ਵੀ ਆਉਣਾ, ਬੰਦਿਆਂ ਨੇ ਵੀ ਆਉਣਾ, ਕਿੱਥੋਂ ਜਾਣ ਪਿਸ਼ਾਬ ਕਰਨਾ? ਉਹ ਮਨਜੀਤ, ਉਹ ਗੱਲ ਚੱਕਦੇ ਨੇ ਨਹੀਂ? ਉਹ ਐਮਐਲਏ ਬਣਾਉਣੇ ਆ, ਸਰਕਾਰਾਂ ਬਣਾਉਣੇ ਆ। ਉਹ ਹੁਸ਼ਿਆਰਪੁਰੋਂ ਲਿਆ ਕੇ ਇੱਥੇ ਐਮਪੀ ਜਿਤਾਤਾ। ਉਹ ਕਿਹੜਾ ਖਰੜਾ ਤਿਆਰ ਹੋਇਆ ਇਸ ਤਹਿਸੀਲ ਬਾਰੇ? ਉਹ ਬਾਬਾ ਬਕਾਲਾ ਨਿੱਕਾ ਜਿਹਾ ਸ਼ਹਿਰ ਹੈ, ਉਹ ਗੁਰਾਇਆ ਨਿੱਕਾ ਜਿਹਾ ਸ਼ਹਿਰ, ਉੱਥੇ ਤਹਿਸੀਲਾਂ ਨਵੀਆਂ ਬਣੀਆਂ। ਤੇ ਤੁਸੀਂ ਹਾਕਮ ਧਿਰ ਨੂੰ ਭਾਈ ਪੁੱਛਿਆ ਕਰੋ, ਤੁਹਾਨੂੰ ਬਣਾਇਆ। ਇੱਥੇ ਗੋਡੇ ਗੋਡੇ ਪਾਣੀ ਖੜਦਾ ਇਸ ਤਹਿਸੀਲ ਦੇ ਵਿੱਚ। ਉਹ ਪਬਲਿਕ ਦੇ ਬਾਥਰੂਮ ਜਾਣ ਵਾਸਤੇ ਜਿੱਥੇ ਬਾਥਰੂਮ ਨੂੰ ਤਹਿਸੀਲ ਨੂੰ ਤੁਸੀਂ ਤਰੱਕੀ ਵਾਲੀ ਤਹਿਸੀਲ ਸਮਝਦੇ ਆ। ਉਹ ਭਰਾ ਸਾਡੇ ਸਾਰੇ ਕਿੰਨੇ ਕੰਪਿਊਟਰ ਟਾਈਪਿਸਟ ਹੈ, ਆਰਜੀ ਨੂੰ ਵੀ ਸ਼ਾਹ ਫੋਟੋ ਤੇ ਕਹਿੰਦੇ ਭੁੱਲੇ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਸੁਖਵਿੰਦਰ ਸਿੰਘ ਜੀ ਕੰਬੋਜ।